ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਜੋ ਕਲੈਕਸ਼ਨਾਂ ਨੇ, ਉਹਨਾਂ ਦੇ ਮੈਂ ਪ੍ਰਾਈਸ ਤਾਂ ਇੱਥੇ ਮੈਂਸ਼ਨ ਕਰ ਦਿੱਤੇ ਨੇ, ਬਟ ਡਿਸਕ੍ਰਿਪਸ਼ਨ ਜੋ ਵੀ ਫੈਬਰਿਕ ਦੀ ਡਿਟੇਲਸ ਵਗੈਰਾ ਉਹ ਮੈਂ ਇੱਥੇ ਐਡ ਨਹੀਂ ਕੀਤੀ। ਬਾਕੀ ਜਿੰਨਾ ਦੀ ਪੋਸੀਬਲ ਹੋਏਗੀ ਮੈਂ ਦੱਸ ਦਿਆਂਗੀ। ਪ੍ਰਾਈਸ ਸਭ ਦਾ ਮੈਂਸ਼ਨ ਹੈ, ਇਹਨਾਂ ਤੋਂ ਉੱਪਰ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜੋ ਵੀ ਪ੍ਰਾਈਸ ਇੱਥੇ ਮੈਂਸ਼ਨ ਹੈ, ਫਾਈਨਲ ਉਹੀ ਪ੍ਰਾਈਸ ਹੈ, ਉਹੀ ਪ੍ਰਾਈਸ ਦੇ ਨਾਲ ਸੂਟ ਤੁਹਾਡੇ ਘਰ ਤੱਕ ਪਹੁੰਚੇਗਾ। ਤੁਸੀਂ ਜਿੱਥੇ ਵੀ ਇੰਡੀਆ ਵਿੱਚ ਆਲ ਓਵਰ ਇੰਡੀਆ ਡਿਲੀਵਰੀ ਕਰਵਾਓਗੇ, ਇਹੀ ਪ੍ਰਾਈਸ ਲੱਗੇਗਾ ਜੋ ਇੱਥੇ ਮੈਂਸ਼ਨ ਹੈ। ਇਸ ਤੋਂ ਇਲਾਵਾ ਹੋਰ ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਫ੍ਰੀ ਸ਼ਿਪਿੰਗ ਮਤਲਬ ਸਮਝ ਕੇ ਚੱਲ ਸਕਦੇ ਹੋ ਕਿ ਹੈਗੀ ਹੈ। ਬਾਕੀ ਸਾਰੀਆਂ ਕਾਟਨ ਦੀਆਂ ਕਲੈਕਸ਼ਨਾਂ ਨੇ, ਸਮਰ ਸਪੈਸ਼ਲ ਹੈ, ਗਰਮੀਆਂ ਲਈ ਸਪੈਸ਼ਲ ਸਾਰੇ ਸੂਟ ਨੇ ਅਤੇ ਸਾਰੇ ਹੀ ਸੂਟ ਜਿਹੜੇ ਦੁਪੱਟਿਆਂ ਵਾਲੇ ਨੇ। ਬਹੁਤ ਪਿਆਰੀਆਂ ਕਲੈਕਸ਼ਨਾਂ ਨੇ ਅਤੇ ਕੋਟਾ ਡੋਰੀਆ ਦਾ ਦੁਪੱਟਾ ਆ ਗਿਆ, ਮਸਲੀਨ ਦਾ ਦੁਪੱਟਾ ਹੈਗਾ ਅਤੇ ਸ਼ਿਫੋਨ ਪਿਓਰ ਦਾ ਦੁਪੱਟਾ ਵੀ ਵਿੱਚ ਹੈਗਾ ਕੁਛ ਕਲੈਕਸ਼ਨਾਂ ਦੇ ਨਾਲ। ਉਹ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਰਿਗਾਰਡਿੰਗ, ਜੋ ਵੀ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਜਾਂ ਕੁਐਰੀ ਕਰਨਾ ਚਾਹੁੰਦੇ ਹੋ ਕਿਸੇ ਵੀ ਸੂਟ ਦੀ ਅੱਜ ਦੀ ਵੀਡੀਓ ਦੇ ਵਿੱਚੋਂ, ਜਾਂ ਫਿਰ ਹੋਰ ਜੋ ਵੀ ਮੈਂ ਇੱਥੇ ਅਪਡੇਟਸ ਕਰਦੀ ਹਾਂ, ਜੋ ਵੀ ਸ਼ਾਰਟਸ ਕਮਿਊਨਿਟੀ, ਤਾਂ ਤੁਸੀਂ ਮੇਰੇ ਨੰਬਰ 'ਤੇ ਜਾ ਕੇ, ਨੰਬਰ 6239245750 ਦਿੱਤਾ ਹੋਇਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਜੋ ਵੀ ਤੁਹਾਡੀ ਕੁਐਰੀ ਹੈ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਜੇਕਰ ਕਲੈਕਸ਼ਨਾਂ ਪਸੰਦ ਆਉਂਦੀਆਂ, ਸੂਟ ਸੋਹਣੇ ਲੱਗਦੇ ਨੇ, ਤਾਂ ਤੁਸੀਂ ਮੈਨੂੰ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਜੇਕਰ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰਕੇ ਆਲ 'ਤੇ ਸੈੱਟ ਕਰ ਦੇਣਾ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨਾਂ ਦੇ ਨਾਲ, ਕਿਵੇਂ ਦੀ ਐਮਬਰੋਇਡਰੀਆਂ ਵਾਲੇ, ਕਿਵੇਂ ਦੇ ਪ੍ਰਿੰਟ ਜਿਹੜੇ ਕਿ ਟ੍ਰੈਂਡ ਕਰ ਰਹੇ ਨੇ। ਅਤੇ ਜੇਕਰ ਸਟੇਟਸ ਦੇਖਣਾ ਹੈ ਤਾਂ ਤੁਸੀਂ ਮੇਰਾ ਨੰਬਰ ਜਾ ਕੇ ਆਪਣਾ ਨੇਮ ਤੇ ਸਿਟੀ ਦਾ ਨੇਮ ਦੱਸ ਦੇਣਾ, ਮੈਂ ਤੁਹਾਡਾ ਸਟੇਟ ਨੰਬਰ ਸੇਵ ਕਰ ਲਵਾਂਗੀ, ਫਿਰ ਸਟੇਟਸ ਜਿਹੜਾ ਤੁਹਾਨੂੰ ਸ਼ੋਅ ਹੋ ਜਾਏਗਾ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।